ਤਕਰੀਬਨ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡਾ ਇਹ ਵਾਅਦਾ ਸੀਗਾ ਕਿ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੁਲਣ ਨਹੀਂ ਦਿੱਤਾ ਜਾਊਗਾ, ਚਾਹੇ ਕਣਕ ਆਈ ਹੈ ਤੇ ਚਾਹੇ ਝੋਨਾ ਆਇਆ। ਜਿਹੜੇ ਪ੍ਰਬੰਧ ਨੇ ਉਹ ਪੂਰੇ ਸੁਚਾਰੂ ਢੰਗ ਨਾਲ ਚਲਾਏ ਗਏ ਨੇ। ਖਰੀਦ ਦੇ ਵਿੱਚ ਨਾ ਕਦੇ ਪੇਮੈਂਟ ਦੇ ਵਿੱਚ ਕੋਈ ਤੰਗੀ ਆਉਣ ਦਿੱਤੀ ਆ। ਸੋ ਉਸੇ ਕੜੀ ਦੇ ਤਹਿਤ ਅੱਜ ਧਰਮਕੋਟ ਦੀ ਦਾਣਾ ਮੰਡੀ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਆਈ ਹੈ, ਅੱਜ ਖਰੀਦ ਸ਼ੁਰੂ ਕੀਤੀ ਆ। ਮੇਰੇ ਨਾਲ DFSC Sukhwinder Singh ji Gill, ਨਾਲ ਸਾਡੇ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ, ਸਾਰੀ ਆੜ੍ਹਤੀ ਐਸੋਸੀਏਸ਼ਨ, ਸਾਰਾ ਪ੍ਰਸ਼ਾਸਨ ਅੱਜ ਇੱਥੇ ਹਾਜ਼ਰ ਹੋਇਆ। ਸੋ ਜਿਹੜੇ ਜਿਹੜੇ ਆੜ੍ਹਤੀਆਂ ਵੀਰਾਂ ਤੇ ਮੰਡੀ ਦੇ ਵਿੱਚ ਉਹਨਾਂ ਦੇ ਦੁਕਾਨਾਂ ਤੇ ਜਿਹੜੀ ਆਈ ਆ ਅੱਜ ਸਾਰੀ ਜਿਹੜੀ ਝੋਨਾ, ਇਹਦੀ ਖਰੀਦ ਸ਼ੁਰੂ ਕਰਾ ਦਿੱਤੀ ਗਈ ਹੈ। ਹਰੇਕ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕੰਪਲੀਟ ਨੇ। ਬਾਰਦਾਨਾ ਵੀ ਆ ਚੁੱਕਿਆ, ਕਿਸੇ ਤਰ੍ਹਾਂ ਦੀ ਲੇਬਰ ਦੀ ਕੋਈ ਕਮੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਟਰਾਂਸਪੋਰਟੇਸ਼ਨ ਦੀ ਕੋਈ ਕਮੀ ਨਹੀਂ। ਤਕਰੀਬਨ ਜਿਹੜਾ ਇਹ ਦੇਖਿਆ ਮੋਇਸਚਰ ਠੀਕ ਆਇਆ। ਬਾਕੀ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਭਾਈ ਝੋਨਾ ਜਿਹੜਾ ਹੈਗਾ ਇਹ ਪੂਰਾ ਪਕਾ ਕੇ ਵੱਢਿਆ ਜੇ, ਮੋਇਸਚਰ ਇੱਕ ਵਾਰੀ ਚੈੱਕ ਕਰ ਲਿਆ ਜੇ ਵੱਢਣ ਤੋਂ ਪਹਿਲਾਂ, ਹਰਾ ਝੋਨਾ ਨਾ ਵੱਢ ਕੇ ਲੈ ਕੇ ਆਇਆ ਜੇ। ਅਸੀਂ ਗਰੰਟੀ ਦਿੰਦੇ ਹਾਂ, ਜਿਹੜਾ ਸੁੱਕਾ ਝੋਨਾ ਹੋਊਗਾ ਉਹ 12 ਘੰਟਿਆਂ ਦੇ ਵਿੱਚ ਤੁੱਲੂਗਾ ਤੇ 24 ਘੰਟਿਆਂ ਦੇ ਵਿੱਚ ਉਹਦੀ ਜਿਹੜੀ ਹੈਗੀ ਆ ਪੇਮੈਂਟ ਉਹ ਤੁਹਾਡੇ ਖਾਤੇ ਵਿੱਚ ਆਊਗੀ। ਪਰ ਜੇ ਤੁਸੀਂ ਗਿੱਲਾ ਵੱਢੋਗੇ, ਹਰਾ ਵੱਢੋਗੇ, ਤਾਂ ਉਹਦੀ ਫਿਰ ਜ਼ਿੰਮੇਵਾਰੀ ਫਿਰ ਸਰਕਾਰ ਦੀ ਨਹੀਂ ਰਹਿ ਜਾਂਦੀ। ਤਕਰੀਬਨ ਜੇ ਮੈਂ ਪਿਛਲੇ ਡਾਟੇ ਤੁਹਾਡੇ ਨਾਲ ਸਾਂਝੇ ਕਰਾਂ ਤਾਂ ਸਾਡਾ ਤਕਰੀਬਨ 1,63,900 ਮੀਟਰਿਕ ਜਿਹੜਾ ਝੋਨਾ ਉਹ ਪਿਛਲੀ ਵਾਰੀ ਇਸ ਮੰਡੀਆਂ ਦੇ ਵਿੱਚੋਂ ਜਿਹੜਾ ਹੈਗਾ ਉਹ ਪਰਚੇਜ ਹੋਇਆ ਤੇ ਜਿਹਦੇ ਤਕਰੀਬਨ 43 ਕੁ ਲੱਖ ਜਿਹੜਾ ਹੈਗਾ ਗੱਟਾ ਉਹ ਬਣਦਾ। ਪਿਛਲੀ ਵਾਰ ਜਿਹੜਾ ਰੇਟ ਸੀਗਾ ਉਹ 2320 ਰੁਪਏ ਸੀਗਾ ਜਿਹੜਾ ਝੋਨੇ ਦਾ। ਇਸ ਵਾਰ ਜਿਹੜਾ ਰੇਟ ਹੈ ਉਹ 2389 ਰੁਪਏ ਜਿਹੜਾ ਰੇਟ ਹੈ। ਤਕਰੀਬਨ ਆਪਣੀਆਂ 31 ਮੰਡੀਆਂ ਨੇ ਤੇ 16 ਮੰਡੀਆਂ ਜਿਹੜੀਆਂ ਹੈਗੀਆਂ ਨੇ ਉਹ ਮਾਰਕੀਟ ਕਮੇਟੀ ਧਰਮਕੋਟ ਦੇ ਵਿੱਚ ਆਉਂਦੀਆਂ। ਸੋ ਪ੍ਰਬੰਧ ਸਾਰੇ ਤਰ੍ਹਾਂ ਦੇ ਕੰਪਲੀਟ ਨੇ ਪੂਰੇ ਮੰਡੀਆਂ ਦੇ ਵਿੱਚ ਵੀ। ਜਿਵੇਂ ਜਿਵੇਂ ਅਜੇ ਝੋਨਾ ਤਕਰੀਬਨ ਮੇਨ ਮੰਡੀਆਂ 'ਚ ਆਇਆ, ਅੱਜ ਧਰਮਕੋਟ ਦੀ ਸ਼ੁਰੂ ਕਰਾਈ ਹੈ, ਕੱਲ੍ਹ ਨੂੰ ਕੋਟ ਸਿੰਘਾਂ ਸ਼ੁਰੂ ਕਰਾਉਣੀ ਆ। ਸੋ ਇੱਕ ਵਾਰੀ ਫੇਰ ਮੈਂ ਬੇਨਤੀ ਇਹੀ ਕਰਦਾ ਸਾਰੇ ਕਿਸਾਨ ਭਰਾਵਾਂ ਨੂੰ ਕਿ ਭਾਈ ਮੰਡੀ ਦੇ ਵਿੱਚ ਜਿਹੜਾ ਹੈਗਾ ਝੋਨਾ ਉਹ ਸੁੱਕਾ ਲੈ ਕੇ ਆਓ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਅਸੀਂ ਆਉਣ ਦਿੰਦੇ।
ਟੈਂਪਰੇਰੀ ਮੰਡੀਆਂ ਦਾ ਵੀ ਕੋਈ ਪ੍ਰਬੰਧ ਕੀਤਾ ਗਿਆ ਜੀ?
ਟੈਂਪਰੇਰੀ ਮੰਡੀਆਂ ਦਾ ਕੋਈ ਅਜੇ ਪ੍ਰਬੰਧ ਨਹੀਂ, ਕਿਉਂਕਿ ਜਿਹੜੀ ਸਾਡੇ ਕੋਲ ਜਿਹੜੀ ਫਿਗਰ ਹੈ ਉਹ ਝੋਨੇ ਦੀ ਅੱਗੇ ਨਾਲੋਂ ਘਟ ਰਹੀ ਹੈ।
ਕਿਉਂਕਿ ਤੁਹਾਨੂੰ ਵੀ ਪਤਾ ਪਿਛਲੇ ਦਿਨੀਂ ਜਿਹੜੇ ਹੜ੍ਹ ਆਏ ਨੇ, ਉਹਨਾਂ ਕਰਕੇ ਆਪਣਾ ਕਾਫੀ ਜਿਹੜਾ ਹਲਕਾ ਉਹ 'ਚ ਅਫੈਕਟਡ ਹੋਇਆ। ਜਿਹੜੀ ਸਾਡੀ ਗਿਣਤੀ ਦੇ ਹਿਸਾਬ ਨਾਲ ਤਕਰੀਬਨ 4200 ਕਿੱਲੇ ਤੋਂ ਲੈ ਕੇ 6000 ਕਿੱਲਾ ਜਿਹੜਾ ਹੈਗਾ ਝੋਨਾ, ਉਹਦੇ ਨਾਲ ਨੁਕਸਾਨ ਹੋਇਆ। ਸੋ ਉਹ ਰਕਬਾ ਜਿਹੜਾ ਹੈਗਾ ਉਹ ਘਟੂਗਾ। ਸੋ ਜਿਹੜੀਆਂ ਸਾਡੀਆਂ ਦਰਿਆ ਦੇ ਨਾਲ ਲੱਗਦੀਆਂ ਮੰਡੀਆਂ ਸੀ, ਜਿਵੇਂ ਭੈਣੀ ਮੰਡੀ ਹੋ ਗਈ, ਲਲਿਆਣ ਦੀ ਮੰਡੀ ਹੋ ਗਈ, ਕੰਨੀਆਂ ਹੋ ਗਈ, ਇੱਧਰ ਭੋਡੀ ਵਾਲਾ ਹੋ ਗਈ। ਸੋ ਇਹ ਸਾਨੂੰ ਉਮੀਦ ਹੈ ਕਿ ਇਹਨਾਂ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਘੱਟ ਆਏਗਾ। ਸੋ ਹੋਰ ਨਵੀਆਂ ਟੈਂਪਰੇਰੀ ਮੰਡੀਆਂ ਦੀ ਕੋਈ ਲੋੜ ਨਹੀਂ ਹੈ।
ਕਿੰਨੀਆਂ ਜਿਹੜੀਆਂ ਏਜੰਸੀਆਂ ਇਸ ਤੋਂ
ਇੱਥੇ ਧਰਮਕੋਟ ਦੇ ਵਿੱਚ ਤਕਰੀਬਨ ਚਾਰ ਏਜੰਸੀਆਂ ਨੇ, ਜਿਹਦੇ ਵਿੱਚ ਪਨਗ੍ਰੇਨ ਆਉਂਦੀ ਆ, ਜਿਹਦੇ ਵਿੱਚ ਮਾਰਕਫੈਡ ਆਉਂਦੀ ਆ, ਜਿਹਦੇ ਵਿੱਚ 500 ਵੀ ਆਉਂਦੀ ਆ, ਜਿਹਦੇ 'ਚ ਵੇਅਰ ਹਾਊਸ ਵੀ ਆਉਂਦਾ। ਸੋ ਚਾਰ ਜਿਹੜੀਆਂ ਏਜੰਸੀਆਂ ਨੇ ਇੱਥੇ ਧਰਮਕੋਟ ਦੇ ਪਰਚੇਜ ਕਰ ਰਹੀਆਂ। ਸੋ ਉਸੇ ਗਿਣਤੀ ਦੇ ਹਿਸਾਬ ਨਾਲ ਹੀ ਆ ਮੰਡੀਆਂ ਜਿਹੜੀਆਂ ਬਾਕੀ ਪਿੰਡਾਂ ਵਾਲੀਆਂ ਮੰਡੀਆਂ ਨੇ ਵੀ, ਉਹ ਵੀ ਉਹਨਾਂ ਦੇ ਜਿੱਥੇ ਜਿੱਥੇ ਕੋਈ ਕਿਤੇ ਵੇਅਰ ਹਾਊਸ ਕਰੂਗੀ, ਕਿਤੇ ਕੋਈ ਪਨਸਪ ਕਰੂਗੀ। ਪਨਗ੍ਰੇਨ ਤਕਰੀਬਨ ਮੋਸਟਲੀ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈਗੀ ਖਰੀਦ ਉਹ ਕਰਦੀ ਹੈ।